ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਖਬਰ ਤੇ ਝਾਤ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ 14 ਤਰੀਕ ਨੂੰ ਬਣੇ ਨਵੇਂ ਅਕਾਲੀ ਦਲ ਦੀ। ਜਿਸ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੀ ਨਵੀਂ ਜਥੇਬੰਦੀ ਜਿਹੜੀ ਹੈ, ਨਵੀਂ ਸਿਆਸੀ ਪਾਰਟੀ ਪੰਜਾਬ ਦੇ ਵਿੱਚ ਬਣੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਆਖਰਕਾਰ ਇਹਦਾ ਹੁਣ ਭਵਿੱਖ ਕੀ ਹੋਵੇਗਾ, ਕਿ ਅੰਮ੍ਰਿਤਪਾਲ ਹੁਣ ਬਾਹਰ ਆਉਣਗੇ ਜਾਂ ਫਿਰ ਹਾਲੇ ਅੰਦਰ ਹੀ ਰਹਿਣਗੇ, ਉਸ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਨੇ। ਸੋ ਇਸ ਵਿਸ਼ੇ ਦੇ ਉੱਤੇ, ਇਸ ਖਬਰ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਰੋਜ਼ਾਨਾ ਦੀ ਤਰ੍ਹਾਂ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ ਦੇ, ਕੀ ਭਵਿੱਖ ਰਹੂਗਾ ਜੀ ਨਵੇਂ ਅਕਾਲੀ ਦਲ ਦਾ ਜੀ?
ਬਿਲਕੁਲ ਮਨਦੀਪ ਜੀ, ਪਹਿਲਾਂ ਜਿਹੜਾ ਇਸ ਅਕਾਲੀ ਦਲ ਦਾ ਨਾਂ ਹੈ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਐਲਾਨਿਆ ਗਿਆ ਸੀ ਕੁਝ ਦਿਨ ਪਹਿਲਾਂ, ਪਰ ਜਿਸ ਦਿਨ ਐਲਾਨ ਹੋਇਆ ਉਸ ਦਿਨ ਨਵਾਂ ਨਾਂ ਸਾਹਮਣੇ ਆਇਆ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ।
ਜੀ ਜੀ।
ਤੇ ਇਹ ਕਿਹਾ ਗਿਆ, ਜਦੋਂ ਮੀਡੀਆ ਨੇ ਨਾਮ ਬਾਰੇ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਜਿਹੜੇ ਪ੍ਰਬੰਧਕ ਸੀ, ਖਾਸ ਕਰਕੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਇਹਦਾ ਪ੍ਰਧਾਨ ਬਣਾਇਆ ਗਿਆ ਸੀ, ਉਹਨਾਂ ਦੇ ਜਿਹੜੇ ਪਿਤਾ ਭਾਈ ਤਰਸੇਮ ਸਿੰਘ, ਉਹਨਾਂ ਨੇ ਕਿਹਾ ਸੀ ਕਿ ਚੋਣ ਕਮਿਸ਼ਨ ਨੇ ਇਸ ਨਾਂ ਨੂੰ ਪ੍ਰਵਾਨਗੀ ਦਿੱਤੀ ਹੈ, ਜਾਣੀ ਕਿ ਚੋਣ ਕਮਿਸ਼ਨ ਦੀ ਰਾਏ ਅਨੁਸਾਰ ਇਹ ਨਾਂ ਜਿਹੜਾ ਨਵਾਂ ਹੈ ਇਹ ਰੱਖਿਆ ਗਿਆ ਹੈ।
ਬਿਲਕੁਲ ਜੀ।
ਸੋ 14 ਤਰੀਕ ਨੂੰ ਮਾਘੀ ਦੇ ਮੇਲੇ ਤੇ ਇਸ ਨਵੀਂ ਸਿਆਸੀ ਪਾਰਟੀ, ਜਿਹਨੂੰ ਉਹ ਕਹਿੰਦੇ ਨੇ ਕਿ ਖੇਤਰੀ ਪਾਰਟੀ ਹੈ, ਤੇ ਜਿਹਦੇ ਬਾਰੇ ਉਹ ਦਾਅਵਾ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਲਗਾਤਾਰ ਡਿੱਗ ਰਹੇ ਗ੍ਰਾਫ ਕਾਰਨ ਜਿਹੜੀ ਪੰਥਕ ਸ਼ਕਤੀ ਹੈ, ਜਿਹੜੀ ਸਿੱਖ ਵੋਟ ਹੈ, ਜਿਹੜੀ ਅਕਾਲੀ ਦਲ ਦਾ ਖੇਤਰ ਹੈ ਜਿਹਦੇ ਵਿੱਚ ਖਲਾਅ ਪੈਦਾ ਹੋ ਗਿਆ, ਵੀ ਉਹਨੂੰ ਪੂਰਨ ਲਈ ਅਸੀਂ ਇਹ ਨਵਾਂ ਅਕਾਲੀ ਦਲ ਹੋਂਦ 'ਚ ਲੈ ਕੇ ਆ ਰਹੇ ਹਾਂ।
ਜੀ।
ਤੁਹਾਨੂੰ ਯਾਦ ਹੋਊਗਾ ਜਿਹੜੇ ਵਾਰਸ ਪੰਜਾਬ ਦੇ ਕਿਸੇ ਵੇਲੇ ਜਥੇਬੰਦੀ ਬਣਾਈ ਸੀ ਦੀਪ ਸਿੱਧੂ ਨੇ ਜਿਨ੍ਹਾਂ ਨੇ ਕਾਫੀ ਰੋਲ ਰਿਹਾ, ਜਿਨ੍ਹਾਂ ਦਾ ਸ਼ੰਭੂ ਮੋਰਚਾ ਵੀ ਲਾਇਆ ਉਹਨਾਂ ਨੇ, ਤੇ ਉਸ ਤੋਂ ਬਾਅਦ ਦਿੱਲੀ 'ਚ ਜਦੋਂ ਕਿਸਾਨ ਮੋਰਚਾ ਚੱਲਿਆ ਉਦੋਂ ਵੀ ਉਹਨਾਂ ਦਾ ਰੋਲ ਰਿਹਾ, ਤੇ ਚਰਚਾ 'ਚ ਰਹੇ 26 ਜਨਵਰੀ ਨੂੰ ਜਦੋਂ ਝੰਡਾ ਲਹਿਰਾਇਆ ਗਿਆ ਸੀ ਲਾਲ ਕਿਲੇ ਤੇ, ਉਸ ਤੋਂ ਬਾਅਦ ਚਰਚਾ 'ਚ ਰਹੇ, ਕਾਫੀ ਦਿਨ ਰੂਪੋਸ਼ ਵੀ ਰਹੇ, ਤੇ ਉਸ ਤੋਂ ਬਾਅਦ ਅਚਾਨਕ ਜਦੋਂ ਉਹਨਾਂ ਦੀ ਸੜਕ ਹਾਦਸੇ 'ਚ ਇੱਕ ਮੌਤ ਹੋਈ ਤਾਂ ਉਸ ਤੋਂ ਬਾਅਦ ਉਹਨਾਂ ਦੇ ਹੱਕ 'ਚ ਬਹੁਤ ਵੱਡੀ ਨੌਜਵਾਨਾਂ 'ਚ ਲਹਿਰ ਵੀ ਉੱਭਰੀ।
ਜੀ, ਬਿਲਕੁਲ।
ਉਹਨਾਂ ਨੇ ਜਥੇਬੰਦੀ ਬਣਾਈ ਸੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੇ ਇਸ ਨੂੰ ਸੰਭਾਲਿਆ, ਇਸ ਜਥੇਬੰਦੀ ਨੂੰ। ਉਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ। ਇਕੱਠ ਤੋਂ ਬਾਅਦ ਪੰਜਾਬ 'ਚ ਥਾਂ ਥਾਂ ਤੇ ਵਿਚਰੇ, ਤਰ੍ਹਾਂ ਤਰ੍ਹਾਂ ਦੇ ਵਿਵਾਦਾਂ 'ਚ ਵੀ ਘਿਰੇ, ਤੇ ਅਖੀਰ ਨੂੰ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਨੇ ਅਰੈਸਟ ਕਰ ਲਿਆ। ਅਰੈਸਟ ਕਰਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਨੇ ਉਹ ਉਦੋਂ ਤੋਂ ਹੀ, ਜਦੋਂ ਤੋਂ ਉਹਨਾਂ ਨੂੰ ਫੜਿਆ ਗਿਆ।
ਜੀ।
ਤੇ ਆਪਣੇ ਜੇਲ੍ਹ ਦੇ ਦੌਰਾਨ ਹੀ ਉਹਨਾਂ ਨੇ ਚੋਣ ਲੜੀ ਲੋਕ ਸਭਾ ਦੀ ਸ੍ਰੀ ਖਡੂਰ ਸਾਹਿਬ ਹਲਕੇ ਤੋਂ, ਤੇ ਬਹੁਤ ਵੱਡੀ ਭਾਰੀ ਵੋਟਾਂ ਨਾਲ ਉਹਨਾਂ ਨੇ ਆਪਣੀ ਜਿੱਤ ਦਰਜ ਕੀਤੀ।
ਬਿਲਕੁਲ।
ਇਸੇ ਤਰ੍ਹਾਂ ਇਸ ਜਥੇਬੰਦੀ 'ਚ ਜਿਹੜਾ ਦੂਜਾ ਵੱਡਾ ਨਾਂ ਹੈ ਉਹ ਹੈਗੇ ਨੇ ਭਾਈ ਸਰਬਜੀਤ ਸਿੰਘ ਜਿਹੜੇ ਕਿ ਮਰਹੂਮ ਜਿਹੜੇ ਸ਼ਹੀਦ ਨੇ ਬੇਅੰਤ ਸਿੰਘ, ਜਿਨ੍ਹਾਂ ਨੇ ਤਤਕਾਲੀ ਪ੍ਰਧਾਨ ਮੰਤਰੀ 1984 ਚ ਇੰਦਰਾ ਗਾਂਧੀ ਦਾ ਜਿਨ੍ਹਾਂ ਨੇ ਕਤਲ ਕੀਤਾ ਸੀ, ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਬੇਅੰਤ ਸਿੰਘ ਨੇ ਉਹਨਾਂ ਦੀ ਧਰਮ ਪਤਨੀ ਨੂੰ ਵੀ 1999 ਚ ਲੋਕ ਸਭਾ ਮੈਂਬਰ ਚ ਬਣਾਇਆ ਸੀ ਲੋਕਾਂ ਨੇ ਬਹੁਤ ਵੱਡੀ ਵੋਟਾਂ ਦੇ ਫਰਕ ਨਾਲ ਰੋਪੜ ਹਲਕੇ ਤੋਂ, ਉਦੋਂ ਜਿਹੜਾ ਹੁਣ ਸ੍ਰੀ ਅਨੰਦਪੁਰ ਸਾਹਿਬ ਦਾ ਹਲਕਾ, ਉਦੋਂ ਰੂਪਨਗਰ ਦਾ ਜਿਹੜਾ ਹਲਕਾ ਹੁੰਦਾ ਸੀ, ਰਿਜ਼ਰਵ ਹੁੰਦਾ ਸੀ।
ਜੀ,
ਤੇ ਬੀਬੀ ਬਿਮਲ ਕੌਰ ਖਾਲਸਾ ਜਿਹੜੀ ਕਿ ਸਵਰਗਵਾਸੀ ਬੇਅੰਤ ਸਿੰਘ ਦੀ ਧਰਮ ਪਤਨੀ ਸੀ, ਉਹ ਵੀ ਸੰਸਦ ਬਣੇ ਸੀ ਇਸੇ ਤਰ੍ਹਾਂ ਬਠਿੰਡਾ ਜਿਹੜਾ ਹਲਕਾ ਹੈ ਲੋਕ ਸਭਾ, ਉਹ ਵੀ ਰਿਜ਼ਰਵ ਹੁੰਦਾ ਸੀ ਤੇ 1999 ਚ ਹੀ ਬੇਅੰਤ ਸਿੰਘ ਦੇ ਪਿਤਾ ਸੁੱਚਾ ਸਿੰਘ ਮਲਵਾ ਨੂੰ ਵੀ ਲੋਕਾਂ ਨੇ ਬਹੁਤ ਵੱਡੀਆਂ ਵੋਟਾਂ ਪਾ ਕੇ ਚੁਣ ਕੇ ਪਾਰਲੀਮੈਂਟ 'ਚ ਭੇਜਿਆ ਸੀ।
ਜੀ।
ਯਾਨੀ ਕਿ ਉਸ ਪਰਿਵਾਰ ਦੇ ਦੋ ਮੈਂਬਰ 1999 ਚ ਗਏ ਸੀ। ਕੁਝ ਸਮਾਂ ਬਾਅਦ ਬੀਬੀ ਬਿਮਲ ਕੌਰ ਖਾਲਸਾ ਦੀ ਬਿਜਲੀ ਦਾ ਕਰੰਟ ਲੱਗਣ ਕਾਰਨ ਮੌਤ ਹੋ ਗਈ ਸੀ ਮੋਹਾਲੀ ਪੰਜ ਫੇਸ ਕੋਠੀ 'ਚ। ਤੇ ਉਸ ਤੋਂ ਬਾਅਦ ਇਹ ਪਰਿਵਾਰ ਜਿਹੜਾ ਲਗਾਤਾਰ ਗਰਦਿਸ਼ 'ਚ ਸੀ ਤੇ ਅਖੀਰ ਬਹੁਤ ਲੰਮੇ ਸਮੇਂ ਬਾਅਦ ਇਸ ਪਰਿਵਾਰ ਦੀ ਨੇ ਫੇਰ ਇੱਕ ਰਾਜਨੀਤਿਕ ਉਡਾਣ ਭਰੀ ਤੇ ਇਹ ਹੁਣ ਮੈਂਬਰ ਪਾਰਲੀਮੈਂਟ ਬਣੇ ਫਰੀਦਕੋਟ ਤੋਂ।
ਜੀ
ਸੋ ਇਹਨਾਂ ਨੇ ਜਿਹੜਾ ਬਣਾਇਆ ਗਿਆ ਹੈ ਨਵਾਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਹੈਗਾ ਵੀ ਅਸੀਂ ਪੰਜਾਬ ਲਈ ਕੰਮ ਕਰਾਂਗੇ, ਖੇਤਰੀ ਪਾਰਟੀ ਹੈ। ਜਿਹੜੀ ਨਵੀਂ ਪਾਰਟੀ ਸ਼ੁਰੂ ਹੋਈ ਹੈ, ਇਹਨਾਂ ਨੇ ਵੱਖ-ਵੱਖ ਕਮੇਟੀਆਂ ਬਣਾਈਆਂ ਨੇ, ਭਰਤੀ ਕਰਨਗੇ, ਕੋਈ ਸੰਵਿਧਾਨਕ ਕਮੇਟੀ ਵੀ ਬਣਾਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾਇਆ ਤੇ ਉਹਨਾਂ ਦੀ ਗੈਰ ਹਾਜ਼ਰੀ 'ਚ ਵੀ 5 ਮੈਂਬਰੀ ਕਮੇਟੀ ਬਣਾਈ ਹੈ, ਜਿਹਦੇ 'ਚ ਉਹਨਾਂ ਦਾ ਪਿਤਾ ਵੀ ਸ਼ਾਮਲ ਹੈ ਤੇ ਭਾਈ ਸਰਬਜੀਤ ਸਿੰਘ ਵੀ ਸ਼ਾਮਲ ਨੇ।
ਜੀ।
ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਉਸ ਜਿਹੜਾ ਇਕੱਠ ਦੇਖੋ ਵੱਡਾ ਇਕੱਠ ਹੋਇਆ ਸੀ ਤੇ ਵੀ 15 ਨਕਾਤੀ ਮਤੇ, 15 ਮਤੇ ਪੇਸ਼ ਕੀਤੇ, ਜਿਹਦੇ 'ਚ ਵੀ ਮੀਰੀ ਪੀਰੀ ਦੇ ਸਿਧਾਂਤ ਦੀ ਰਾਖੀ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਦੀ, ਬੰਦੀ ਸਿੰਘ ਦੀ ਰਿਹਾਈ ਲਈ ਸੰਘਰਸ਼ ਦੀ ਹਮਾਇਤ ਕੀਤੀ ਹੈ, ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ ਹੈ ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕੀਤੀ ਹੈ, ਅਨੰਦਪੁਰ ਸਾਹਿਬ ਦੇ ਮਤੇ ਦੀ ਵਾਪਸੀ ਦੀ ਗੱਲ ਕੀਤੀ ਹੈ, ਵਿੱਦਿਅਕ ਢਾਂਚੇ 'ਚ ਜਿਹੜਾ ਗੈਰ ਪੰਜਾਬੀ ਲੋਕਾਂ ਦਾ ਦਖਲ ਨੂੰ ਰੋਕਣ ਲਈ, ਪੰਜਾਬੀ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਲਈ ਯੋਜਨਾਬੱਧ ਢੰਗ ਨਾਲ ਕਹਿੰਦੇ ਕੰਮ ਕਰਾਂਗੇ ਅਸੀਂ, ਪ੍ਰਵਾਸ ਜਿਹੜਾ ਪੰਜਾਬ ਤੋਂ ਹੋ ਰਿਹਾ ਉਹਨੂੰ ਰੋਕਾਂਗੇ, ਕੁਦਰਤੀ ਸਰੋਤਾਂ ਨੂੰ ਬਚਾਵਾਂਗੇ, ਬੇਅਦਬੀਆਂ ਜਿਹੜੀਆਂ ਹੁੰਦੀਆਂ ਨੇ ਲਗਾਤਾਰ ਉਹਨਾਂ ਲਈ ਗੱਲ ਕਰਾਂਗੇ।
ਜੀ। ਜੀ।
ਸੋ ਕਹਿਣ ਤੋਂ ਭਾਵ ਇਹ ਹੈ ਕਿ ਇਹਨਾਂ ਨੇ ਜਿਹੜਾ ਕਾਫੀ ਇਸ ਤੋਂ ਪਹਿਲਾਂ ਲਗਭਗ ਘੋਖਿਆ ਹੈ ਸਾਰੇ ਵਰਤਾਰੇ ਨੂੰ ਪੰਜਾਬ 'ਚ, ਤੇ ਜਿਹੜੇ ਮਤੇ ਨੇ ਉਹਨਾਂ 'ਚ ਇਹ ਗੱਲ ਦੀ ਝਲਕ ਪੈਂਦੀ ਹੈ ਕਿ ਪੰਜਾਬ ਦੇ ਜਿਹੜੇ ਲਗਭਗ ਮਹੱਤਵਪੂਰਨ ਸਾਰੇ ਮੁੱਦੇ ਨੇ ਉਹ ਆਪਣੇ ਮਤਿਆਂ 'ਚ ਲੈ ਕੇ ਆਈ ਹੈ ਇਹ ਪਾਰਟੀ ਪਹਿਲੇ ਦਿਨ ਹੀ।
ਹੂੰ ਜੀ।
ਸੋ ਇਹ ਪਾਰਟੀ ਬਣੀ ਹੈ, ਸਵਾਗਤ ਕਰਨਾ ਬਣਦਾ ਹੈ, ਕੋਈ ਵੀ ਨਵੀਂ ਧਿਰ ਹਰੇਕ ਵਿਅਕਤੀ ਦਾ ਹੱਕ ਹੈ।
ਤੇ ਨਾਲ ਨਾਲ ਇਹਦਾ ਸਵਾਗਤ ਕੀਤਾ ਜਿਹੜੇ ਭਾਜਪਾ ਦੇ ਹੈਗੇ ਨੇ ਹਰਜੀਤ ਗਰੇਵਾਲ, ਉਹਨਾਂ ਨੇ ਵੀ ਕਿਹਾ ਕਿ ਸੰਵਿਧਾਨ ਅਨੁਸਾਰ ਕੰਮ ਕਰੇ ਪਾਰਟੀ, ਸਾਰੀਆਂ ਦਾ ਸਵਾਗਤ ਹੈ। ਕੱਲ ਮੁੱਖ ਮੰਤਰੀ bhagwant mann ਨੇ ਵੀ ਇਸ ਪਾਰਟੀ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਸਵਾਗਤ, ਪਰ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੋਂ ਅਸੀਂ ਨਫ਼ਰਤ ਦੇ ਬੀਜ ਨਹੀਂ ਬੀਜਣ ਦੇਵਾਂਗੇ।
ਹੂੰ।
ਸੁਖਬੀਰ ਨੇ ਜ਼ਰੂਰ ਟਿੱਪਣੀ ਕੀਤੀ ਸੀ ਕਿ ਇਹ ਸਾਰਾ ਕੁਝ ਬਹੁਤ ਬੜੇ ਸਾਜ਼ਿਸ਼ ਤਹਿਤ ਹੋ ਰਿਹਾ, ਏਜੰਸੀਆਂ ਕਰਵਾਉਂਦੀਆਂ ਨੇ ਅਜਿਹਾ ਇਹ ਜਿਹੜਾ ਸਾਰਾ ਕੁਝ ਵਰਤਾਂਤ ਵੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ ਸਾਰਾ ਕੁਝ।
ਜੀ। ਹੂੰ।
ਹਾਲਾਂਕਿ ਸੁਧਾਰ ਲਹਿਰ ਦੀ ਹਾਲੇ ਕੋਈ ਟਿੱਪਣੀ ਇਸ ਪਾਰਟੀ ਨੂੰ ਲੈ ਕੇ ਜਿਹੜੀ ਆਪਾਂ ਨੂੰ ਨਹੀਂ ਆਈ। ਸੋ ਮੋਟੇ ਤੌਰ ਤੇ ਮਨਦੀਪ ਜੀ ਇਵੇਂ ਹੈ ਕਿ ਜਿਹੜੀ ਨਵੀਂ ਪਾਰਟੀ ਹੈ, ਦੇਖੋ ਜੇ ਜਿਹੜਾ ਆਮ ਕਰਕੇ ਦੇਖਿਆ ਜਾਂਦਾ ਕਿ ਤੱਤੀਆਂ ਸੁਰਾਂ ਵਾਲੇ, ਗਰਮ ਸੁਰਾਂ ਵਾਲੇ ਲੋਕ ਨੇ ਇਸ ਪਾਰਟੀ 'ਚ ਜ਼ਿਆਦਾਤਰ, ਤੇ ਬਹੁਤ ਸਾਰੇ ਲੋਕਾਂ ਨੂੰ ਤੌਖਲਾ ਵੀ ਖਾਲਿਸਤਾਨ ਦੀ ਗੱਲ ਕਰਨਗੇ।
ਜੀ।
ਜਦੋਂ ਉੱਥੇ ਵੀ ਸੀ ਇਕੱਠ ਸੀ, ਉੱਥੇ ਵੀ ਗੱਲਾਂ ਹੁੰਦੀਆਂ ਰਹੀਆਂ, ਇਹ ਦੋ ਚਾਰ ਬੁਲਾਰਿਆਂ ਨੇ ਗੱਲਾਂ ਕੀਤੀਆਂ ਨੇ।
ਹੂੰ।
ਇਹ ਹੋ ਸਕਦਾ ਉਹਨਾਂ ਦੀ ਕੋਈ ਆਪਣੀ ਰਣਨੀਤੀ ਹੋਵੇ, ਕਿਉਂਕਿ ਲੋਕਾਂ ਨੂੰ ਨਾਲ ਉਹਨਾਂ ਨੇ ਆਪਣੇ ਜੋੜਨਾ ਹੈ ਤੇ ਨੌਜਵਾਨ ਪੀੜ੍ਹੀ ਜਿਹੜੀ ਅਕਾਲੀ ਦਲ ਤੋਂ ਟੁੱਟੀ ਹੋਈ ਹੈ, ਜਿਹੜਾ ਸਿੱਖ ਨੌਜਵਾਨ ਹੈ ਉਹ ਅੱਜ ਕੱਲ੍ਹ ਅਕਾਲੀ ਦਲ ਨਾਲ ਨਹੀਂ ਹੈ, ਤੇ ਉਹ ਅਕਾਲੀ ਦਲ ਨੂੰ ਕਈ ਵਾਰੀ ਉਹਨਾਂ ਨੌਜਵਾਨਾਂ ਨੂੰ ਨਾਲ ਜੋੜਨ ਲਈ ਵੀ ਕੋਈ ਰਣਨੀਤੀ ਅਪਣਾ ਲੈਂਦੇ ਨੇ ਲੋਕ ਤੱਤੀਆਂ ਗੱਲਾਂ ਕਰਕੇ, ਪਰ ਬਾਅਦ ਚ ਫਿਰ ਹੌਲੇ ਹੌਲੇ ਉਹ ਟਿਕਾਣੇ ਸਿਰ ਆ ਜਾਂਦੇ ਨੇ।
ਜੀ।
ਆਪਾਂ ਦੇਖਿਆ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਜੇ ਆਪਾਂ ਉਹਨਾਂ ਦੇ ਸਿੱਧਾ ਸਿੱਧਾ ਦੋਸ਼ ਲਾਈਏ ਖਾਲਿਸਤਾਨ ਦਾ, ਨਹੀਂ ਲੱਗਦਾ, ਕਿਉਂਕਿ ਸੰਵਿਧਾਨ ਨੂੰ ਮੰਨ ਕੇ ਉਹਨਾਂ ਨੇ ਚੋਣ ਲੜੀ।
ਬਿਲਕੁਲ।
ਜਿਹੜੇ ਚੋਣ ਲੜੀ ਸੀ ਉਹ ਸੰਵਿਧਾਨਕ ਢੰਗ ਨਾਲ ਲੜੀ ਸੀ। ਤੇ ਫਿਰ ਜਦੋਂ ਉਹਨਾਂ ਨੂੰ ਹਾਲਾਂਕਿ 2 ਘੰਟੇ ਲਈ ਲਿਆਏ ਗਏ ਸੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ, ਜਦੋਂ ਸਹੁੰ ਚੁਕਾਈ ਸੀ ਦਿੱਲੀ ਲਿਆ ਕੇ ਸੰਸਦ 'ਚ, ਉਦੋਂ ਵੀ ਸੰਵਿਧਾਨ ਦੀ ਸਹੁੰ ਚੱਕ ਕੇ ਗਏ ਨੇ। ਤਾਂ ਜਿਹੜਾ ਵਿਅਕਤੀ ਸੰਵਿਧਾਨ ਦੀ ਸਹੁੰ ਚੱਕ ਕੇ ਗਿਆ ਹੈ ਤੇ ਸੰਵਿਧਾਨ ਦੇ ਅਨੁਸਾਰ ਚੋਣ ਲੜੀ ਹੈ, ਮੈਨੂੰ ਲੱਗਦਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਇੱਕ ਤਾਂ ਬਿਨਾਂ ਕਿਸੇ ਦੇਰੀ ਤੋਂ ਉਹਨੂੰ ਜਿਹੜਾ ਹੈਗਾ ਛੱਡਣਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ।
ਜੀ।
ਜਿਹੜੇ ਉਹਨਾਂ ਦੇ ਦੋਸ਼ ਦੇਖੋ ਬਣਦੇ ਨੇ ਕਾਨੂੰਨ ਅਨੁਸਾਰ, ਉਹਨਾਂ ਤੇ ਐਡਾ ਵੱਡਾ ਦੋਸ਼ ਨਹੀਂ ਸੀ ਜਿੰਨੀ ਵੱਡੀ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਕਿ ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਇੱਕ ਕਿਸਮ ਦਾ ਜਿਹੜਾ ਨਵਾਂ ਹੁਣ ਕਾਨੂੰਨ ਹੈ, ਪਹਿਲਾਂ ਜਿਹਨੂੰ ਆਪਾਂ NSA ਕਹਿੰਦੇ ਸੀ ਲਾ ਕੇ ਵੀ ਜਿੰਨੀ ਦੇਰ ਮਰਜ਼ੀ ਰੱਖ ਲਓ, ਪੰਜਾਬ ਸਰਕਾਰ ਨੇ ਹੋਰ 1 ਸਾਲ ਲਈ ਵਧਾ ਦਿੱਤਾ।
ਜੀ।
ਉਹ ਐਡਾ ਪੰਜਾਬ ਲਈ ਕੋਈ ਖਤਰਾ ਤਾਂ ਹੈ ਨਹੀਂ ਸੀ ਉਹ ਕੋਈ। ਤੇ ਜਿੰਨਾ ਉਹਨਾਂ ਨੇ ਕੋਈ ਕੀਤੀ ਸੀ ਗਲਤੀ, ਮੰਨਿਆ ਵੀ ਉਹਨਾਂ ਨੇ, ਉਹ ਗਏ ਸੀ ਇੱਕ ਥਾਣੇ ਤੇ ਜਦੋਂ ਘਰੋਂ ਵੇਲੇ, ਉਦੋਂ ਕਿਹਾ ਜੀ ਥਾਣੇ ਤੇ ਹਮਲਾ ਕਰਤਿਆ ਜੀ, ਥਾਣੇ ਦਾ ਇਹ ਕਰਤਿਆ ਜੀ, ਉਸ ਅਨੁਸਾਰ ਜਿਹੜੀ ਬਣਦੀ ਕਾਰਵਾਈ ਸੀ ਉਹ ਕੀਤੀ ਜਾ ਸਕਦੀ ਸੀ।
ਹੂੰ।
ਪਰ ਉਹਨਾਂ ਨੇ ਤਾਂ ਇਹ ਕਿੰਨੇ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਸਾਥੀਆਂ ਨੂੰ ਵੀ ਇਸ ਧਾਰਾ ਤਹਿਤ ਗ੍ਰਿਫਤਾਰ ਕਰਕੇ ਕਿੰਨੇ 1.5 ਸਾਲ ਹੋ ਗਏ, 2 ਸਾਲ ਦੇ ਕਰੀਬ ਹੋਣ ਵਾਲੇ ਨੇ, ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਹੋਇਆ ਹੈ।
ਜੀ।
ਸੋ ਇਹ ਮੈਨੂੰ ਲੱਗਦਾ ਕਿ ਜਦੋਂ ਹੁਣ ਕੋਈ ਬੰਦਾ ਰਾਜਨੀਤੀ 'ਚ ਆ ਗਿਆ, ਸੰਵਿਧਾਨ ਅਨੁਸਾਰ ਉਹਨਾਂ ਨੇ ਦੇਖੋ ਜੇ ਪਾਰਟੀ ਬਣਾਉਣੀ ਹੈ ਤਾਂ ਰਜਿਸਟ੍ਰੇਸ਼ਨ ਵੀ ਕਰਾਉਣੀ ਪਊਗੀ, ਚੋਣ ਕਮਿਸ਼ਨ ਕੋਲ ਵੀ ਰਜਿਸਟਰ ਕਰਾਉਣਾ ਪਊਗਾ, ਤੇ ਫਿਰ ਸੰਵਿਧਾਨ ਅਨੁਸਾਰ ਹੀ ਕਰਾਉਣਗੇ ਨਾ ਸਾਰਾ ਕੁਝ।
ਬਿਲਕੁਲ।
ਇਸ ਕਰਕੇ ਬਿਨਾਂ ਕਿਸੇ ਦੇਰੀ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਹੈਗਾ ਛੱਡਿਆ ਜਾਣਾ ਚਾਹੀਦਾ, ਤਾਂ ਕਿ ਉਹ ਜਿਹੜਾ ਹੈਗਾ ਇੱਕ ਤਾਂ ਆਪਣੇ ਜਿਹੜੇ ਸੰਸਦੀ ਹਲਕੇ ਦੀ ਜ਼ਿੰਮੇਵਾਰੀ ਸੌਂਪੀ ਹੈ ਲੋਕਾਂ ਨੇ ਉਹ ਨਿਭਾ ਸਕੇ, ਦੂਜਾ ਰਾਜਨੀਤਿਕ ਪਾਰਟੀ ਬਣਾਈ ਹੈ ਉਹਦੇ ਲਈ ਕੰਮ ਕਰ ਸਕੇ, ਪੰਜਾਬ ਲਈ ਕੰਮ ਕਰ ਸਕੇ।
ਜੀ।
ਤੇ ਦੇਖ ਜੇ ਲੋਕਾਂ ਨੂੰ ਉਹਨਾਂ ਦਾ ਕੰਮ ਨਾ ਪਸੰਦ ਆਏ, ਲੋਕਾਂ ਨੇ ਖੁਦ ਹੀ ਰਿਜੈਕਟ ਕਰ ਦੇਣਾ, ਕਰਦੇ ਰਹੇ ਨੇ ਪਹਿਲਾਂ ਵੀ ਪੁਰਾਣੇ ਸਮੇਂ 'ਚ, ਕਿਹੜਾ ਨਹੀਂ ਕਰਦੇ ਰਹੇ।
ਇਸ ਕਰਕੇ ਜੇ ਕੋਈ ਸੰਵਿਧਾਨ ਅਨੁਸਾਰ ਰਾਜਨੀਤਿਕ ਪਾਰਟੀ ਬਣਾਉਂਦਾ ਹੈ ਤਾਂ ਉਹਦਾ ਸਵਾਗਤ ਕਰਨਾ ਬਣਦਾ।
ਬਿਲਕੁਲ।
ਇਹਦਾ ਫਰਕ ਕਿਹਨੂੰ ਪਊਗਾ ਹੁਣ ਜੇ ਆਪਾਂ ਮੋਟੇ ਤੌਰ ਤੇ ਦੇਖੀਏ?
ਬਿਲਕੁਲ।
ਦੇਖੋ, ਇੱਕ ਤਾਂ ਇਹਦੇ ਨਾਲ ਦੀ ਪਾਰਟੀ ਜੇ ਆਪਾਂ ਦੇਖੀਏ ਸਿਮਰਨਜੀਤ ਸਿੰਘ ਮਾਨ ਚਲਾ ਰਹੇ ਨੇ, ਉਹ ਵੀ ਲਗਾਤਾਰ ਖਾਲਿਸਤਾਨ ਦੀ ਗੱਲ ਕਰਦੇ ਨੇ। ਜੇ ਇਹਨਾਂ ਤੇ ਦੋਸ਼ ਲਾਉਂਦੇ ਆਪਾਂ ਤਾਂ ਫਿਰ ਨਾਲ ਦੀ ਨਾਲ ਉਹ ਸਰੇਆਮ ਕਈ ਵਾਰੀ ਕਹਿ ਦਿੰਦੇ ਨੇ, ਇੰਟਰਵਿਊਆਂ 'ਚ ਵੀ ਕਹਿ ਦਿੰਦੇ ਨੇ ਕਿ ਅਸੀਂ ਤਾਂ ਤਿਆਰ ਹਾਂ। ਹਾਲਾਂਕਿ ਸੰਵਿਧਾਨ ਅਨੁਸਾਰ ਚੋਣਾਂ ਲੜਦੇ ਨੇ, ਜਿੱਤਦੇ ਨੇ, ਲੋਕ ਸਭਾ 'ਚ ਵੀ ਜਾਂਦੇ ਨੇ, ਸੰਵਿਧਾਨ ਅਨੁਸਾਰ ਸਹੁੰ ਵੀ ਚੱਕਦੇ ਨੇ।
ਬਿਲਕੁਲ।
ਇੱਕ ਤਾਂ ਇਹ ਹੋ ਸਕਦਾ ਵੀ ਜਿਹੜੇ ਕੋਈ ਗਰਮ ਖਿਆਲੀ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹ ਹੋ ਸਕਦਾ ਹੁਣ ਉਹ ਦੂਜੇ ਪਾਸੇ ਆ ਜਾਣ, ਉਹਨਾਂ ਦੀ ਪਾਰਟੀ ਨੂੰ ਹੋ ਸਕਦਾ ਅਸਰ। ਤੇ ਸਭ ਤੋਂ ਵੱਡਾ ਅਸਰ ਜਿਹੜਾ ਹੈਗਾ ਮਨਦੀਪ ਜੀ, ਜੇ ਪਿਛਲੇ ਦੌਰ 'ਚ ਦੇਖੀਏ, ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਮੈਨੂੰ ਨਹੀਂ ਲੱਗਦਾ ਇਸ ਪਾਰਟੀ ਦਾ ਕੋਈ ਜ਼ਿਆਦਾ ਅਸਰ ਪਊਗਾ। ਉਹਦਾ ਕਾਰਨ ਇਹ ਹੈ ਕਿ ਨੌਜਵਾਨ ਜਿਹੜਾ ਸਿੱਖ ਨੌਜਵਾਨ ਹੈ ਖਾਸ ਕਰਕੇ, ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਪਿਛਲੇ ਜੇ ਆਪਾਂ 2017 ਤੇ 2022 ਦੀ ਵਿਧਾਨ ਸਭਾ ਚੋਣਾਂ ਦੇਖ ਲਈਏ, 2024 ਦੀਆਂ ਲੋਕ ਸਭਾ ਚੋਣਾਂ ਦੇਖ ਲਈਏ, ਟੁੱਟਿਆ ਹੋਇਆ ਹੈ ਅਕਾਲੀ ਦਲ ਤੋਂ।
ਜੀ।
ਉਹ ਸਾਰਾ ਜਿਹੜਾ ਨੌਜਵਾਨ ਵਰਗ ਸੀ ਉਹ ਆਮ ਆਦਮੀ ਪਾਰਟੀ ਵੱਲ ਉਲਾਰ ਹੋਇਆ ਸੀ।
ਬਿਲਕੁਲ।
ਹਾਲਾਂਕਿ ਆਮ ਆਦਮੀ ਪਾਰਟੀ ਵੀ ਉਹਨਾਂ ਦੇ ਸੁਪਨਿਆਂ ਅਨੁਸਾਰ ਪੰਜਾਬ ਨੂੰ ਨਹੀਂ ਬਣਾ ਸਕੀ, ਉਹ ਇਹਨਾਂ ਦਿਨਾਂ 'ਚ ਆਮ ਆਦਮੀ ਪਾਰਟੀ ਤੋਂ ਵੀ ਨਾਰਾਜ਼ ਹੈ। ਦਿਖਾਤਿਆ ਸੀ ਨਾ ਸੰਗਰੂਰ 'ਚ ਜਦੋਂ ਚੋਣ ਹੋਈ ਸੀ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਨੌਜਵਾਨ ਵਰਗ ਦਾ ਬਹੁਤ ਵੱਡਾ ਯੋਗਦਾਨ ਸੀ ਉਹਦੇ।
ਬਿਲਕੁਲ।
ਇਸ ਕਰਕੇ ਹੋ ਸਕਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨਾਲ ਜੁੜਿਆ ਸੀ ਨੌਜਵਾਨ, ਉਹ ਨੌਜਵਾਨ ਇਸ ਪਾਰਟੀ ਦੇ ਥੱਲੇ ਆ ਜਾਵੇ, ਕਿਉਂਕਿ ਹਾਲੇ ਵੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਤੇ ਪੰਜਾਬ ਦੇ ਬਹੁਤ ਸਾਰੇ ਵਰਗ ਨੇ, ਉਹਨਾਂ ਨੂੰ ਆਪਣੇ ਸੁਪਨਿਆਂ ਦੀ ਪਾਰਟੀ ਨਹੀਂ ਲੱਭ ਰਹੀ ਕੋਈ। ਉਹ ਇੱਕ ਤੋਂ ਬਾਅਦ ਦੂਜੇ ਨੂੰ ਪਰਖ ਕੇ ਦੇਖਦੇ ਨੇ, ਉਹ ਦੂਜੇ ਵੀ ਉਹਨਾਂ ਦੀ ਉਮੀਦ ਤੇ ਖਰੇ ਨਹੀਂ ਉਤਰਦੇ, ਫਿਰ ਕਿਸੇ ਤੀਜੇ ਦੀ ਭਾਲ 'ਚ ਲੱਗੇ ਰਹਿੰਦੇ ਨੇ। ਪੰਜਾਬ ਹਾਲੇ ਵੀ ਕਿਸੇ ਤੀਜੇ ਬਦਲ ਦੀ ਉਡੀਕ ਕਰ ਰਿਹਾ ਹੈ।
ਜੀ।
ਸੋ ਕੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਤੀਜਾ ਬਦਲ ਪੰਜਾਬ ਨੂੰ ਦੇ ਸਕੇਗਾ? ਇਹ ਬਹੁਤ ਵੱਡਾ ਸਵਾਲ ਹੈ।
ਜੀ।
ਆਉਣ ਵਾਲੇ ਦਿਨਾਂ 'ਚ ਇਹਦਾ ਪਤਾ ਲੱਗੇਗਾ ਕਿ ਉਹ ਕਿਸ ਪਾਸੇ ਨੂੰ ਰੁਖ ਕਰਦੇ ਨੇ ਜਾਂ ਕੋਈ ਹੋਰ ਤੀਜਾ ਬਦਲ ਪੰਜਾਬ 'ਚ ਉੱਭਰਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਵੱਲ ਵੀ ਪੰਜਾਬ ਬਹੁਤ ਨਜ਼ਰਾਂ ਟਿਕਾਈ ਦੇਖ ਰਿਹਾ ਹੈ ਕਿ ਉਹ ਕਿੱਧਰ ਨੂੰ ਜਾਣਗੇ। ਹੋਰ ਦੋ ਚਾਰ ਜਿਹੜੇ ਪੰਜਾਬ ਦੇ ਇਹੋ ਜਿਹੇ ਗਿਣੇ ਚੁਣੇ ਲੋਕ ਹੈਗੇ ਨੇ ਜਿਹੜੇ ਕੁਝ ਕਰ ਸਕਦੇ ਨੇ, ਜਿਨ੍ਹਾਂ ਦੇ ਦਿਲ 'ਚ ਪੰਜਾਬ ਲਈ ਕੋਈ ਭਾਵਨਾ ਹੈਗੀ ਹੈ ਵੀ ਪੰਜਾਬ ਨੂੰ ਅੱਗੇ ਕਿਵੇਂ ਲਿਜਾਣਾ ਹੈ। ਜਿਹੜੇ ਮੌਜੂਦਾ ਹੁਕਮਰਾਨਾਂ ਨੂੰ 92 ਸੀਟਾਂ ਦਿੱਤੀਆਂ ਸੀ, ਉਹ ਪੰਜਾਬ ਨੂੰ ਹੁਣ ਤੱਕ ਦਾ ਜਿਹੜਾ 2.5 ਸਾਲ 3 ਸਾਲ ਹੋਣ ਵਾਲੇ ਨੇ, ਫਰਵਰੀ 'ਚ ਹੋ ਜਾਣਗੇ ਮਨਦੀਪ ਜੀ, ਪੰਜਾਬ ਨੂੰ ਕਰਜ਼ੇ ਦੀ ਪੰਡ ਤੋਂ ਬਿਨਾਂ ਜ਼ਿਆਦਾਤਰ ਕੁਝ ਮਿਲਿਆ ਨਹੀਂ ਹਾਲੇ ਤੱਕ ਜਿਹੜਾ ਮਿਲਣਾ ਚਾਹੀਦਾ ਸੀ। ਜਿਹੋ ਜਿਹੇ ਨੌਜਵਾਨ ਭਾਲਦੇ ਸੀ ਸਿਸਟਮ ਉਹ ਨਹੀਂ ਬਣਿਆ। ਨੌਜਵਾਨ ਹੁਣ ਕਹਿ ਰਹੇ ਨੇ ਕਿ ਇਹ ਵੀ ਉਹਨਾਂ ਰਾਹਾਂ ਤੁਰ ਗਏ ਨੇ ਜਿਹੜੇ ਰਾਹ ਰਵਾਇਤੀ ਤੁਰਦੇ ਸੀ। ਸੋ ਹੁਣ ਕੀ ਤੀਜਾ ਅਕਾਲੀ ਦਲ ਜਿਹੜਾ ਉਹ ਖਲਾ ਪਿਆ ਹੋਇਆ ਪੰਜਾਬ ਦੀ ਰਾਜਨੀਤੀ 'ਚ, ਇਹਨੂੰ ਪੂਰਨ 'ਚ ਸਫਲ ਹੋਊਗਾ ਜਾਂ ਫਿਰ ਇਸ ਅਕਾਲੀ ਦਲ ਦਾ ਵੀ ਭਵਿੱਖ ਅਕਾਲੀ ਦਲ ਅੰਮ੍ਰਿਤਸਰ ਵਾਂਗ ਜਾਂ ਕੋਈ ਹੋਰ ਬਹੁਤ ਸਾਰੇ ਸੱਜੇ ਖੱਬੇ ਅਕਾਲੀ ਦਲ, ਕਦੇ ਅਕਾਲੀ ਦਲ ਸੰਯੁਕਤ ਬਣਿਆ, ਕਦੇ 1920 ਬਣਿਆ, ਕਦੇ ਫੇਰੂਮਾਨ ਬਣਿਆ, ਉਹਨਾਂ ਵਾਂਗ ਹੀ ਰਹਿ ਜਾਏਗਾ। ਸੋ ਇਹ ਅਜੇ ਇਸ ਬਾਰੇ ਕੁਝ ਕਹਿਣਾ ਸਮੇਂ ਤੋਂ ਪਹਿਲੀ ਗੱਲ ਹੈ, ਪਰ ਜੇ ਸੰਵਿਧਾਨ ਅਨੁਸਾਰ ਪੰਜਾਬ ਤੇ ਪੰਜਾਬੀਆਂ ਦੇ ਹਿੱਤਾਂ ਲਈ ਕੋਈ ਗੱਲ ਕਰਕੇ ਅੱਗੇ ਵਧਣਾ ਚਾਹੁੰਦਾ ਹੈ ਰਾਜਨੀਤੀ 'ਚ ਪੰਜਾਬ ਲਈ, ਤਾਂ ਉਹਦਾ ਆਪਾਂ ਨੂੰ ਸਵਾਗਤ ਕਰਨਾ ਬਣਦਾ ਹੈ।
ਚੀਲਾ ਸਾਹਿਬ, ਹੁਣ ਕੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਉਹਨਾਂ ਦੇ ਉੱਤੇ ਯੂਆਪਾ ਲਗਾਇਆ ਗਿਆ ਹੁਣ ਭਾਈ ਅੰਮ੍ਰਿਤਪਾਲ ਹੋਰਾਂ ਦੇ ਉੱਤੇ, ਕੀ ਲੱਗਦਾ ਕਿ ਉਹਨਾਂ ਦੀ ਰਿਹਾਈ ਜਲਦ ਸੰਭਵ ਹੈ ਜਾਂ ਫਿਰ ਹਾਲੇ ਹੋਰ ਲੰਬਾ ਸਮਾਂ ਉਹਨਾਂ ਨੂੰ ਇੰਤਜ਼ਾਰ ਕਰਨਾ ਪਵੇਗਾ?
ਇਵੇਂ ਮਨਦੀਪ ਜੀ ਕਿ ਜੇ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸਾਰੀਆਂ ਧਿਰਾਂ ਮੰਗ ਕਰ ਰਹੀਆਂ ਨੇ, ਉਹਨਾਂ ਦੇ ਹਲਕੇ ਦੇ ਵੋਟਰ ਵੀ ਮੰਗ ਕਰ ਰਹੇ ਨੇ। ਐਡਾ ਤਾਂ ਜੇ ਉਹ ਕੋਈ ਪੰਜਾਬ 'ਚ ਆ ਕੇ ਕੋਈ ਇਹੋ ਜਿਹੀ ਗਤੀਵਿਧੀ ਕਰੇਗਾ ਕਿ ਕੋਈ ਅਮਨ ਕਾਨੂੰਨ ਲਈ ਖਤਰਾ ਹੋਏਗਾ ਜਾਂ ਪੰਜਾਬ ਦਾ ਮਾਹੌਲ ਵਿਗੜੇਗਾ, ਤਾਂ ਫਿਰ ਦੁਬਾਰਾ ਉਹਨਾਂ ਨੂੰ ਅੰਦਰ ਕੋਈ ਪਰਚਾ ਦਰਜ ਕਰਕੇ ਅੰਦਰ ਦਿੱਤਾ ਜਾ ਸਕਦਾ।
ਹੂੰ
ਫਿਰ ਕਿਹੜਾ ਕਿਤੇ ਪੁਲਿਸ ਬਾਹਰ ਚਲੀ ਗਈ।
ਹੂੰ ਬਿਲਕੁਲ
ਘੱਟੋ ਘੱਟ ਹੁਣ ਜਦੋਂ ਇੱਕ ਵਾਰੀ ਉਹ ਸੰਸਦ ਚੁਣੇ ਗਏ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਤਾਂ ਉਹਨਾਂ ਨੂੰ ਨਹੀਂ ਰੱਖਣਾ ਚਾਹੀਦਾ ਜੇਲ੍ਹ 'ਚ, ਹੁਣ ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ। ਤੇ ਇਹਦੇ ਲਈ ਜ਼ਰੂਰ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਜਿਹੜੇ ਲਗਾਤਾਰ ਸਿਫਾਰਸ਼ ਕਰਦੇ ਨੇ, ਕਿਉਂਕਿ ਪੰਜਾਬ ਸਰਕਾਰ ਦੀ ਸਿਫਾਰਸ਼ ਨਾਲ ਹੀ ਉਹਨਾਂ ਦਾ ਜਿਹੜਾ ਲਾਇਆ ਗਿਆ, ਜਿਹੜਾ ਐਕਟ ਲਾਇਆ ਗਿਆ, ਉਸ 'ਚ ਵਾਧਾ ਪੰਜਾਬ ਸਰਕਾਰ ਦੀ ਸਿਫਾਰਸ਼ ਨਾਲ ਹੀ ਹੁੰਦਾ, ਜਿਹੜਾ UAPA act ਜਿਹੜਾ ਉਹਨਾਂ ਤੇ ਲਾਇਆ ਗਿਆ।
ਜੀ ਬਿਲਕੁਲ। ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਜੀ।